ਸੈਂਟਰਲ ਅਮਰੀਕਾ ਤੋਂ ਪੰਜਾਬੀਆਂ ਦੇ ਡੁੱਬਣ ਦੀਆਂ ਖਬਰਾਂ ਇੱਕ ਵਾਰ ਫਿਰ ਸਾਨੂੰ ਚੇਤਾਵਨੀ ਦਿੰਦੀਆਂ ਨੇ ਕਿ ਬਾਹਰ ਜਾਣ ਦੀ ਗੈਰ ਕਾਨੂੰਨੀ ਕਾਰਵਾਈ ਕਿੰਨੇ ਵੱਡੇ ਪੱਧਰ ਤੇ ਚੱਲ ਰਹੀ ਹੈ... ਮੁੱਢਲੀਆਂ ਖਬਰਾਂ ਮੁਤਾਬਕ ਵੀਹ ਪੱਚੀ ਕਪੂਰਥਲਾ ਅਤੇ ਨੇੜੇ ਦੇ ਇਲਾਕਿਆਂ ਦੇ ਨੌਜਵਾਨ ਇੱਕ ਬੋਟ ਹਾਦਸੇ 'ਚ ਮਾਰੇ ਗਏ... ਇਹਨਾਂ ਨੂੰ ਪੰਜਾਬ ਦੇ ਕੁਝ ਏਜੰਟਾਂ ਨੇ ਪੈਨਾਮਾ ਦੇ ਸਮੁੰਦਰੀ ਰਸਤੇ ਤੋਂ ਅਮਰੀਕਾ ਪਹੁੰਚਾਉਣ ਦਾ ਭਰੋਸਾ ਦਿਵਾਇਆ ਸੀ... ਇਸ ਕੋਸ਼ਿਸ਼ ਵਿੱਚ ਇਹ ਕਿਸ਼ਤੀ ਡੁੱਬ ਗਈ ਅਤੇ ਇਹਨਾਂ ਸਾਰਿਆਂ ਦੇ ਮਾਰੇ ਜਾਣ ਦਾ ਖਦਸ਼ਾ ਹੈ... ਇਸ ਗੱਲ ਦਾ ਪਤਾ ਸਿਰਫ ਇਸ ਕਰਕੇ ਲੱਗਿਆ ਕਿ ਇੱਕ ਨੌਜਵਾਨ ਇਸ ਹਾਦਸੇ 'ਚ ਬਚ ਗਿਆ... ਇਹ ਵਾਕਿਆ ਸਾਡੀ ਸੁਰੱਖਿਆ ਅਤੇ ਖੁਫੀਆ ਏਜੰਸੀਆਂ ਤੋਂ ਕਿਵੇਂ ਲੁਕਿਆ ਰਿਹਾ, ਇਹ ਬਹੁਤ ਚਿੰਤਾਜਨਕ ਗੱਲ ਹੈ... ਇਹ ਪਨਾਮਾ ਦਾ ਹਾਦਸਾ ਦਸੰਬਰ ਉੱਨੀ ਸੌ ਛਿਆਨਵੇਂ ਮਾਲਟਾ ਬੋਟ ਟ੍ਰੈਜਡੀ ਨੂੰ ਤਾਜ਼ਾ ਕਰਦਾ ਹੈ... ਉਸ ਹਾਦਸੇ 'ਚ ਦੋ ਸੌ ਤਿਰਾਸੀ ਲੋਕ ਇਟਲੀ ਨੇੜੇ ਇੱਕ ਬੋਟ 'ਚ ਡੁੱਬ ਗਏ ਸਨ... ਇਸ ਮਸਲੇ ਨੂੰ ਇੱਕ ਸਮਾਜ ਸੇਵੀ ਬਲਵੰਤ ਸਿੰਘ ਖੇੜਾ ਨੇ ਬਖੂਬੀ ਨਾਲ ਚੁੱਕਿਆ ਸੀ, ਪਰ ਇਹਨਾਂ ਦੀਆਂ ਕੋਸ਼ਿਸ਼ਾਂ ਦੇ ਬਾਵਜੂਦ ਉੱਨੀ ਸਾਲ ਬਾਅਦ ਵੀ ਇਸ ਕੇਸ 'ਚ ਕਚਹਿਰੀ 'ਚ ਦੋਸ਼ ਹਾਲੇ ਤੱਕ ਨਹੀਂ ਗਏ, ਯਾਨੀ ਚਾਰਜਿਜ਼ ਫਰੇਮ ਨਹੀਂ ਹੋਏ... ਕਾਫੀ ਸਾਰੇ ਦੋਸ਼ੀ ਹੁਣ ਜ਼ਿੰਦਾ ਵੀ ਨਹੀਂ ਰਹੇ... ਬੜੇ ਅਫਸੋਸ ਦੀ ਗੱਲ ਹੈ ਕਿ ਇੰਨੇ ਪਰਿਵਾਰ ਬਰਬਾਦ ਹੋਣ ਦੇ ਬਾਵਜੂਦ ਇਹ ਕੇਸ ਹਾਲੇ ਕਿਸੇ ਸਿਰੇ ਨਹੀਂ ਚੜਿਆ... ਪੰਜਾਬ ਸਰਕਾਰ ਨੇ ਗੈਰ ਕਾਨੂੰਨੀ ਆਵਾਜਾਈ ਨੂੰ ਰੋਕਣ ਵਾਸਤੇ ਕੁਝ ਨਵੇਂ ਕਾਨੂੰਨ ਵੀ ਲਿਆਂਦੇ ਨੇ, ਪਰ ਲੋੜ ਹੈ ਕਾਨੂੰਨਾਂ ਤੋਂ ਅਗਾਂਹ ਵੱਧ ਕੇ ਕੁਝ ਇਹੋ ਜਿਹੇ ਕਦਮ ਚੁੱਕਣ ਦੀ ਜਿਸ ਨਾਲ ਇਹੋ ਜਿਹੇ ਵਾਕਿਆ ਨਾ ਹੋਣ... ਮੇਰੇ ਵਿਚਾਰ 'ਚ ਸਮਾਜ ਦੇ ਵੱਖਰੇ ਵੱਖਰੇ ਵਰਗਾਂ ਨੂੰ, ਜਿਵੇਂ ਕਿ ਪੰਚਾਇਤਾਂ, ਸਕੂਲਾਂ ਅਤੇ ਕਾਲਜਾਂ ਦੇ ਅਧਿਕਾਰੀਆਂ ਨੂੰ ਇਸ ਗੈਰ ਕਾਨੂੰਨੀ ਆਵਾਜਾਈ ਨੂੰ ਰੋਕਣ 'ਚ ਸ਼ਾਮਲ ਕਰਨਾ ਚਾਹੀਦਾ ਹੈ... ਹਰ ਇਲਾਕੇ ਦੇ ਸਰਕਾਰੀ ਅਧਿਕਾਰੀਆਂ ਨੂੰ, ਜਿਵੇਂ ਕਿ ਐਸ ਐਚ ਓ, ਤਹਿਸੀਲਦਾਰ ਵਗੈਰਾ ਵਗੈਰਾ ਨੂੰ ਹਿਊਮਨ ਟ੍ਰੈਫਿਕਿੰਗ ਰੋਕਣ ਵਾਸਤੇ ਆਪਣੇ ਇਲਾਕੇ 'ਚ ਜ਼ਿੰਮੇਵਾਰ ਠਹਿਰਾਉਣਾ ਚਾਹੀਦਾ ਹੈ।